ਅੱਜ ਈਦ ਅਲ ਫਿਤਰ ਦੇ ਵਿਸ਼ੇਸ਼ ਮੌਕੇ ਤੇ ਪੱਟੀ ਚਰਚ ਅਤੇ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਆਪਣੀ ਸਮੁੱਚੀ ਟੀਮ ਨਾਲ ਪੱਟੀ ਵਿਖੇ ਮੁਸਲਮ ਭਾਈਚਾਰੇ ਨਾਲ ਈਦ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਲਈ ਉਚੇਚੇ ਤੌਰ ਤੇ ਪਹੁੰਚੇ। ਮਾਨਯੋਗ ਫਾਦਰ ਜੌਨ ਗਰੇਵਾਲ ਉਕਤ ਸਮੇਂ ਤੇ ਬੋਲਦਿਆਂ ਆਖਿਆ ਕਿ ਅਜਿਹੇ ਤਿਉਹਾਰ ਆਪਸੀ ਸਾਂਝ ਨੂੰ ਬੜ੍ਹਾਵਾ ਦਿੰਦੇ ਹਨ, ਪਿਆਰ, ਮੁਹੱਬਤ, ਭਾਈਚਾਰਾ ਤੇ ਕੌਮੀ ਏਕਤਾ ਦਾ ਪ੍ਰਤੀਕ ਹਨ, ਜੋ ਸਾਰੇ ਧਰਮਾਂ ਨੂੰ ਮਿਲ ਜੁਲ ਕੇ ਮਨਾਉਣੇ ਚਾਹੀਦੇ ਹਨ। ਇਸ ਈਦ ਦੇ ਖਾਸ ਮੌਕੇ ਤੇ ਕੈਥੋਲਿਕ ਕਲੀਸਿਆ ਦੇ ਪ੍ਰਮੁੱਖ ਧਾਰਮਿਕ ਆਗੂ ਸੰਤ ਪਾਪਾ ਪੋਪ ਫਰਾਂਸਿਸ ਵੱਲੋਂ ਮੁਸਲਮ ਭਾਈਚਾਰੇ ਨੂੰ ਲਿਖਤੀ ਖੱਤ ਭੇਜਿਆ ਗਿਆ ਅਤੇ ਈਦ ਦੀਆਂ ਵਧਾਈਆਂ ਦਿੱਤੀਆਂ ਗਈਆਂ। ਡਾਇਸਿਸ ਆਫ ਜਲੰਧਰ ਵੱਲੋਂ ਮੁਕੱਰਰ ਕੀਤੇ ਗਏ ਮਾਨਯੋਗ ਫਾਦਰ ਜੌਨ ਗਰੇਵਾਲ, ਜੋ ਅੰਤਰ ਧਾਰਮਿਕ ਵਾਰਤਾਲਾਪ ਦੇ ਪੰਜਾਬ ਡਾਇਰੈਕਟਰ ਹਨ, ਉਹਨਾਂ ਨੇ ਵਿਸ਼ੇਸ਼ ਕਰਕੇ ਪੱਟੀ ਵਿਖੇ ਪਹੁੰਚ ਕੇ ਮੁਸਲਮ ਭਾਈਚਾਰੇ ਨਾਲ ਈਦ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਦੱਸਣਾ ਚਾਹੁੰਦਾ ਕਿ ਇਸ ਮੌਕੇ ਉਹਨਾਂ ਦੇ ਨਾਲ ਪੱਟੀ ਚਰਚ ਦੇ ਪ੍ਰਧਾਨ ਪਤਰਸ ਮਸੀਹ, ਸੰਦੀਪ ਮਸੀਹ, ਸੋਨੂ ਮਸੀਹ ਪੱਟੀ ਅਤੇ ਹੋਰ ਕਈ ਪ੍ਰਮੁੱਖ ਧਾਰਮਿਕ ਸ਼ਖਸੀਅਤਾਂ ਹਾਜ਼ਰ ਸਨ। ਦੱਸਣਾ ਚਾਹੁੰਦਾ ਕਿ ਈਦ ਅਲ ਫਿਤਰ ਦੇ ਵਿਸ਼ੇਸ਼ ਮੌਕੇ ਤੇ ਪੱਟੀ ਚਰਚ ਅਤੇ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਆਪਣੀ ਸਮੁੱਚੀ ਟੀਮ ਦੇ ਨਾਲ ਪੱਟੀ ਵਿਖੇ ਮੁਸਲਮ ਭਾਈਚਾਰੇ ਨਾਲ ਈਦ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਲਈ ਪਹੁੰਚੇ। ਉੱਥੇ ਹੀ ਕੈਥੋਲਿਕ ਕਲੀਸਿਆ ਦੇ ਪ੍ਰਮੁੱਖ ਧਾਰਮਿਕ ਆਗੂ ਸੰਤ ਪਾਪਾ ਪੋਪ ਫਰਾਂਸਿਸ ਵੱਲੋਂ ਮੁਸਲਿਮ ਭਾਈਚਾਰੇ ਨੂੰ ਲਿਖਤੀ ਖੱਤ ਭੇਜ ਕੇ ਈਦ ਦੀਆਂ ਵਧਾਈਆਂ ਦਿੱਤੀਆਂ ਗਈਆਂ। ਤੁਸੀਂ ਵੇਖ ਰਹੇ ਹੋ zor TV. ਅੱਜ ਈਦ ਅਲ ਫਿਤਰ ਦੇ ਵਿਸ਼ੇਸ਼ ਮੌਕੇ ਤੇ ਪੱਟੀ ਚਰਚ ਅਤੇ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਆਪਣੀ ਸਮੁੱਚੀ ਟੀਮ ਨਾਲ ਪੱਟੀ ਵਿਖੇ ਮੁਸਲਮ ਭਾਈਚਾਰੇ ਨਾਲ ਈਦ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਲਈ ਉਚੇਚੇ ਤੌਰ ਤੇ ਪਹੁੰਚੇ। ਮਾਨਯੋਗ ਫਾਦਰ ਜੌਨ ਗਰੇਵਾਲ ਉਕਤ ਸਮੇਂ ਤੇ ਬੋਲਦਿਆਂ ਆਖਿਆ ਕਿ ਅਜਿਹੇ ਤਿਉਹਾਰ ਆਪਸੀ ਸਾਂਝ ਨੂੰ ਬੜ੍ਹਾਵਾ ਦਿੰਦੇ ਹਨ, ਪਿਆਰ, ਮੁਹੱਬਤ, ਭਾਈਚਾਰਾ ਤੇ ਕੌਮੀ ਏਕਤਾ ਦਾ ਪ੍ਰਤੀਕ ਹਨ, ਜੋ ਸਾਰੇ ਧਰਮਾਂ ਨੂੰ ਮਿਲ ਜੁਲ ਕੇ ਮਨਾਉਣੇ ਚਾਹੀਦੇ ਹਨ। ਇਸ ਈਦ ਦੇ ਖਾਸ ਮੌਕੇ ਤੇ ਕੈਥੋਲਿਕ ਕਲੀਸਿਆ ਦੇ ਪ੍ਰਮੁੱਖ ਧਾਰਮਿਕ ਆਗੂ ਸੰਤ ਪਾਪਾ ਪੋਪ ਫਰਾਂਸਿਸ ਵੱਲੋਂ ਮੁਸਲਮ ਭਾਈਚਾਰੇ ਨੂੰ ਲਿਖਤੀ ਖੱਤ ਭੇਜਿਆ ਗਿਆ ਅਤੇ ਈਦ ਦੀਆਂ ਵਧਾਈਆਂ ਦਿੱਤੀਆਂ ਗਈਆਂ। ਡਾਇਸਿਸ ਆਫ ਜਲੰਧਰ ਵੱਲੋਂ ਮੁਕੱਰਰ ਕੀਤੇ ਗਏ ਮਾਨਯੋਗ ਫਾਦਰ ਜੌਨ ਗਰੇਵਾਲ, ਜੋ ਅੰਤਰ ਧਾਰਮਿਕ ਵਾਰਤਾਲਾਪ ਦੇ ਪੰਜਾਬ ਡਾਇਰੈਕਟਰ ਹਨ, ਉਹਨਾਂ ਨੇ ਵਿਸ਼ੇਸ਼ ਕਰਕੇ ਪੱਟੀ ਵਿਖੇ ਪਹੁੰਚ ਕੇ ਮੁਸਲਮ ਭਾਈਚਾਰੇ ਨਾਲ ਈਦ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਦੱਸਣਾ ਚਾਹੁੰਦਾ ਕਿ ਇਸ ਮੌਕੇ ਉਹਨਾਂ ਦੇ ਨਾਲ ਪੱਟੀ ਚਰਚ ਦੇ ਪ੍ਰਧਾਨ ਪਤਰਸ ਮਸੀਹ, ਸੰਦੀਪ ਮਸੀਹ, ਸੋਨੂ ਮਸੀਹ ਪੱਟੀ ਅਤੇ ਹੋਰ ਕਈ ਪ੍ਰਮੁੱਖ ਧਾਰਮਿਕ ਸ਼ਖਸੀਅਤਾਂ ਹਾਜ਼ਰ ਸਨ। ਦੱਸਣਾ ਚਾਹੁੰਦਾ ਕਿ ਈਦ ਅਲ ਫਿਤਰ ਦੇ ਵਿਸ਼ੇਸ਼ ਮੌਕੇ ਤੇ ਪੱਟੀ ਚਰਚ ਅਤੇ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਆਪਣੀ ਸਮੁੱਚੀ ਟੀਮ ਦੇ ਨਾਲ ਪੱਟੀ ਵਿਖੇ ਮੁਸਲਮ ਭਾਈਚਾਰੇ ਨਾਲ ਈਦ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਲਈ ਪਹੁੰਚੇ। ਉੱਥੇ ਹੀ ਕੈਥੋਲਿਕ ਕਲੀਸਿਆ ਦੇ ਪ੍ਰਮੁੱਖ ਧਾਰਮਿਕ ਆਗੂ ਸੰਤ ਪਾਪਾ ਪੋਪ ਫਰਾਂਸਿਸ ਵੱਲੋਂ ਮੁਸਲਿਮ ਭਾਈਚਾਰੇ ਨੂੰ ਲਿਖਤੀ ਖੱਤ ਭੇਜ ਕੇ ਈਦ ਦੀਆਂ ਵਧਾਈਆਂ ਦਿੱਤੀਆਂ ਗਈਆਂ। ਤੁਸੀਂ ਵੇਖ ਰਹੇ ਹੋ zor tv.
Audio Jungle. Audio Jungle.
ਅੱਜ ਈਦ ਅਲ ਫਿਤਰ ਦੇ ਵਿਸ਼ੇਸ਼ ਮੌਕੇ।